ਪਹਿਲਾ ਮਾਰ ਕੱਲ ਨੂੰ ਇੱਕ ਚੰਨੀ ਹੁੰਦੀ ਹੈ 30 ਕੱਟੇਗਾ 20 ਹੀ ਹੋਏ ਜੇ ਰੀਲ ਬਣਾਉਣੀ ਆ ਐਵੇਂ ਬਾਹੇ ਕੋਈ ਚੱਕਰ ਨਹੀਂ ਆਈ ਬੰਨੀ ਰੱਦ ਮਾਰ ਲੈ ਆਲੀ ਕੋਈ ਪਾਉਂਚ ਪੂਚਾਉਣੀ ਸਾਰਾ ਸਾਨੂੰ ਉਫੜਾ ਦੇ ਫੋਨ ਅਸੀਂ ਬਣਾਉਂਦੇ ਆ ਟਿੱਡੇ ਜਿਹਾ ਫੀਜਾਂਗੇ ਬੁਲੀਆ ਜਵਰੀ ਹੋਈ ਜੋਨੀ ਦੇ ਡੂਫਾ ਹੂੰ ਹੂੰ ਪਾਣੀ ਦੇ ਕਿ ਇੱਧਰ ਘੜਦੀ ਤੰਨੇ ਜਾਣੇ ਆਈ ਹੈ ਜੀ ਫਾਦਮਾ ਮੁੰਦਰਾ ਬਣ ਕੇ ਇੱਕ ਨਾ ਛੜਦੀ ਬਹੁਤ ਜਿਆਦਾ ਮੇਰੇ ਕੋ ਮਾਰਦੀ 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 ਬਲੇਖਣੀ ਮੈਂ ਭਾਂਡ ਚੋਰਾ ਆਇਆ ਆ ਥੱਲੇ ਜਵਾਹੇ ਨੇ ਉੱਤੇ ਰੋਣਾ ਮਾਰਾ ਫੜਨੇ ਸਰਚ ਮਰੀ

ਆ ਦਾਮ ਨਹੀਂ ਆਇਆ ਇਹ ਜੀਤਰਾ ਆ ਹੋਵਾ ਨਾ ਉਹ ਜਿਹੜਾ ਬਾਕੀ ਉਹ ਬੈਠਾ ਉਹ ਰੀਟਿਆ ਭਾਈ ਬਣ ਕੇ ਜਿੱਤ ਰਹੇ ਨੇ ਸਾਰੇ ਹੋਰ ਬੰਦੇ ਮੇਰੇ ਨਾਲ ਆ ਬਈ ਅੰਦਰ ਆ ਰਾਸ ਜਿਹਦਾ ਫਿਰ ਅੰਦਰ ਆ ਉਹ ਲਿਆਓ ਵੀਰੇ ਲਿਆਓ ਰਹਿਣਾ ਗਿਆ ਹੋਵੇ ਕੋਈ ਯਾਰ ਓ ਬਾਈ ਜਿਨ੍ਹਾਂ ਦਾ ਕੰਪਿਊਟਰ ਮੰਗਦੇ ਦੇਖਵਾਦਾ ਧਿਆਨ ਰੱਖੋ ਯਾਰ ਇਹਦੇ ਵੀ ਉਹਨਾਂ ਹਾਂ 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 ਕਰਵਾ ਲਓ ਹਾਂ ਹਾਂ ਮੂਰੇ ਆ ਲੈ ਆਪ ਨੂੰ ਹੋਰ ਨਾ ਕੀ وأنا <applause> يعني <applause>